ਮੈਂ ਜੁਗਾੜ ਲਿਆਂਦਾ ਪੂਰਾ, ਮੈਨੂੰ ਪਤਾ ਸੀ ਬਾਰਿਸ਼ ਪੈਣੀ, ਮੈਨੂੰ ਪਤਾ ਸੀ ਬਾਰਿਸ਼ ਪੈਣੀ ਆ, ਜੁਗਾੜ ਮੈਂ ਪੂਰਾ ਲਿਆਂਦਾ ਆ।
ਆਪਣੇ ਵਾਸਤੇ ਫੁੱਲ ਹੈ।
ਮੌਸਮ ਇੱਕ ਨੰਬਰ ਆ, ਗਰਮੀ 'ਚ ਧੁੰਦ ਪਈ ਆ ਦਾ ਇੱਧਰ ਨੂੰ ਆਉਣਾ। ਕਰਨ ਤੂੰ ਵੈਸੇ ਝੂਠ ਨਾ ਬੋਲੀ, ਆ ਜਿਹੜਾ ਵੈਦਰ ਆ ਤੂੰ ਪਹਿਲੀ ਵਾਰ ਦੇਖਣਾ ਪਹਾੜਾਂ 'ਚ?
ਪਹਿਲੀ ਵਾਰ, ਪਹਿਲੀ ਵਾਰ, ਪਹਿਲੀ ਵਾਰ।
ਸਾਹਮਣੇ ਵਿਊ ਦੇਖੋ ਕਿੰਨਾ ਘੈਂਟ ਆ ਬਾਈ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਰਜਿੰਦਰ ਬਾਜਵਾ, ਤੁਸੀਂ ਦੇਖ ਰਹੇ ਹੋ YouTube channel king pb06। ਤੇ ਅੱਜ ਅਸੀਂ ਫੇਰ ਨਿਕਲੇ ਆ ਪਹਾੜਾਂ 'ਚ, ਤੇ ਅੱਜ ਫੇਰ ਪੈ ਰਹੀ ਹੈ ਪਹਾੜਾਂ ਦੇ ਵਿੱਚ ਬਾਰਿਸ਼।
ਖੜੋ ਬਾਹਰ।
ਪਰ ਅੱਜ ਸਾਡਾ ਜਿਹੜਾ ਪਲਾਨ ਆ ਨਾ, ਡੈਂਕੁੰਡ ਜਾਣ ਦਾ ਆ। ਤੇ ਇਸ ਸੀਰੀਜ਼ ਦੇ ਵਿੱਚ ਤੁਹਾਨੂੰ ਤਿੰਨ ਵੀਡੀਓ ਮਿਲਣਗੀਆਂ। ਇੱਕ ਡੈਂਕੁੰਡ ਜਿਹੜਾ ਅਸੀਂ ਜਾ ਰਹੇ ਆ, ਤੁਹਾਨੂੰ ਇਹ ਸਫ਼ਰ ਦਿਖਾਵਾਂਗੇ। ਇੱਕ ਤੁਹਾਨੂੰ ਅਸੀਂ ਡੈਂਕੁੰਡ ਦੀ ਵੀਡੀਓ ਵਿਖਾਵਾਂਗੇ, ਤੇ ਤੀਜੀ ਵੀਡੀਓ ਅਸੀਂ ਡੈਂਕੁੰਡ ਤੋਂ ਵਾਪਸ ਆਵਾਂਗੇ, ਠੀਕ ਆ ਜੀ, ਉਹਦੀ ਵਿਖਾਵਾਂਗੇ। ਸਾਹਮਣੇ ਵਿਊ ਦੇਖੋ ਕਿੰਨਾ ਘੈਂਟ ਆ ਬਾਈ, ਬੱਦਲ ਬਿਲਕੁਲ ਥੱਲੇ ਆ, ਜਿਹੜੇ ਘਰ ਨੇ ਉਹ ਬੱਦਲਾਂ 'ਚ ਨੇ। ਠੀਕ ਆ ਜੀ, ਇੱਧਰ ਵੀ ਮਾਹੌਲ ਦੇਖ ਲਓ, ਇੱਧਰ ਵੀ ਸੇਮ ਮਾਹੌਲ ਆ, ਪਹਾੜਾਂ ਦਾ ਇੱਕ ਨੰਬਰ ਮਾਹੌਲ ਬਣਿਆ ਪਿਆ ਬਾਈ। ਠੀਕ ਆ ਜੀ, ਇੱਧਰ ਵੀ ਦੇਖੋ ਬੱਦਲ ਪੂਰੇ ਨੀਵੇਂ ਹੋਏ ਪਏ ਆ। ਹਾਂਜੀ ਬਈ, ਸਾਹਮਣੇ ਨਜ਼ਾਰਾ ਦੇਖੋ ਕਿੰਨਾ ਘੈਂਟ ਆ, ਬੱਦਲ ਬਿਲਕੁਲ ਨੀਵੇਂ ਆ ਬਈ ਪਹਾੜਾਂ ਤੇ, ਔਰ ਪਹਾੜ ਤੇ ਗ੍ਰੀਨਰੀ ਦੇਖੋ ਕਿੰਨੀ ਘੈਂਟ ਆ ਯਾਰ। ਬਰਸਾਤ ਵਿੱਚ ਪਹਾੜ ਜਿਹੜੇ ਆ ਪੂਰੇ ਹਰੇ ਹੋ ਜਾਂਦੇ ਆ, ਤੇ ਨਜ਼ਾਰਾ ਬਾਈ ਇੱਕ ਨੰਬਰ ਵੱਜਦਾ।
ਹਾਂਜੀ, ਫਾਈਨਲੀ ਅਸੀਂ Dalhousie ਪਹੁੰਚ ਗਏ ਹਾਂ। Dalhousie ਅਸੀਂ ਸ਼ਹਿਰ ਦੇ ਵਿੱਚ ਨਹੀਂ ਰੁਕੇ, ਕਿਉਂਕਿ ਸ਼ਹਿਰ ਦੇ ਵਿੱਚ ਤੁਹਾਨੂੰ ਪਤਾ ਹੀ ਆ, ਉਹੀ ਕੰਮ, ਭੀੜ ਭੜੱਕਾ, ਕਮਰਸ਼ੀਅਲ ਚੀਜ਼ਾਂ। ਸਾਨੂੰ ਚਾਹੀਦੀ ਨੇਚਰ, ਕੁਦਰਤ, ਠੀਕ ਆ ਜੀ। ਤੇ ਕੁਦਰਤ ਬਈ ਸਾਡੇ ਪਿੱਛੇ ਜਮਾਂ ਹੀ ਭਰੀ ਪਈ ਆ, ਠੀਕ ਆ।
ਬੱਦਲ ਨੇ ਰੋਕ
ਤੇ ਜੇ ਇੱਥੇ ਬੱਦਲ ਨਾ ਹੁੰਦੇ ਤੇ ਬਾਈ ਬਹੁਤ ਸੋਹਣਾ ਨਜ਼ਾਰਾ ਸੀ ਵੇਖਣ ਨੂੰ, ਪਰ ਵੈਦਰ ਦੇ ਹਿਸਾਬ ਨਾਲ ਵੀ ਦੇਖਾਂ ਤੇ ਘੈਂਟ ਆ ਵੀ ਗੱਲਬਾਤ, ਠੀਕ ਹੈ ਜੀ। ਸਾਰੇ ਪਾਸੇ ਬੱਦਲ ਨਾ ਨੀਵੇਂ ਹੋਏ ਪਏ ਆ, ਆਹ ਦੇਖੋ। ਤੇ ਜਿਹੜਾ ਮੌਸਮ ਆ ਉਹ ਇੱਕ ਨੰਬਰ ਹੋਇਆ ਪਿਆ, ਪਰ ਜੇ ਮੌਸਮ ਖੁੱਲ੍ਹਾ ਹੁੰਦਾ ਸਾਹਮਣੇ ਬਹੁਤ ਜ਼ਿਆਦਾ ਘੈਂਟ ਸੀ ਵਿਊ। ਤੇ ਅਸੀਂ ਜਾ ਰਹੇ ਆ ਬਈ ਡੈਂਕੁੰਡ ਵਾਲੀ ਸਾਈਡ ਤੇ, ਤੇ ਡੈਂਕੁੰਡ ਵਾਲੀ ਸਾਈਡ ਤੇ ਜਿਹੜੀ ਸੀਨਰੀ ਆ ਉਹ ਹੋਰ ਘੈਂਟ ਦੇਖਣ ਨੂੰ ਮਿਲ ਸਕਦੀ ਆ। ਤੇ ਆਹ ਬੰਦਾ ਵੇਖ ਲਓ, ਇਹ ਆਹ ਪੂਰਾ ਵੇਖੋ,
ਆਪਾਂ ਦੇ ਨਾਲ ਹੈਗੇ ਆ।
ਠੀਕ ਆ। ਇਹ ਬੰਦਾ ਬਹਿ ਕੇ ਨਜ਼ਾਰੇ ਲੈ ਰਿਹਾ ਪੂਰੇ।
ਤੈਨੂੰ ਥੱਕ ਗਿਆ ਭਰਾ।
ਇਹ ਗੱਡੀ 'ਚ ਬੈਠਾ ਬੈਠਾ ਥੱਕ ਜਾਂਦਾ। ਜਦੋਂ ਮੈਂ ਲਾਸਟ ਵੀਡੀਓ ਕੱਲਾ ਟਰੈਵਲ ਕਰ ਰਿਹਾ ਸੀ ਨਾ, ਮਸਾਂ ਮਜ਼ਾ ਨਹੀਂ ਆ ਰਿਹਾ। ਅੱਜ ਆਹ ਬੰਦਾ ਆਇਆ ਨਾਲ ਪੂਰੀ ਰੌਣਕ ਲਾਈ ਇਹਨੇ।
ਰੌਣਕ ਲੱਗਦੀ ਹੁੰਦੀ ਆ।
ਦੋ ਜਣਿਆਂ ਨਾਲ ਰੌਣਕ ਲੱਗਦੀ ਆ, ਹਨਾ। ਹਾਂ ਯਾਰ, ਸਾਡੀ ਵੀਡੀਓ ਆ ਗਈ ਆ ਇੱਕ, ਜਿਹੜੀ ਇਸ ਤੋਂ ਪਹਿਲਾਂ ਜਿਹੜੀ ਤਿੰਨ ਚਾਰ ਵੀਡੀਓ ਅਸੀਂ ਅਪਲੋਡ ਕੀਤੀਆਂ ਨਾ, ਉਹ ਵੀ ਜਾ ਕੇ ਦੇਖੋ ਯਾਰ, ਉਹ ਵੀ ਬਹੁਤ ਘੈਂਟ ਬਣੀਆਂ ਨੇ, ਹਨਾ, ਇੱਕ ਨੰਬਰ ਬਣੀਆਂ ਨੇ।
ਇਕੱਲੇ ਬੰਦੇ ਦਾ ਕੀ ਫਾਇਦਾ? ਹੂੰ।
ਤੇ ਆਹ ਪਾਪਾ ਜੀ ਸਾਨੂੰ ਸ਼ਿਲਾਜੀਤ ਵੇਚਣ ਦੀ ਕੋਸ਼ਿਸ਼ ਕਰ ਰਹੇ, ਕਹਿੰਦੇ ਸ਼ਿਲਾਜੀਤ ਲੈ ਲਓ, ਪਹਾੜੋਂ ਦਾ ਜੜੀ ਬੂਟੀ ਸ਼ਿਲਾਜੀਤ।
शिलाजीत पहाड़ों का जड़ी बूटी।
ਚਲੋ ਦੇਖਦੇ ਆ ਸ਼ਿਲਾਜੀਤ ਲੈਣੀ ਕਿ ਨਹੀਂ ਲੈਣੀ। ਤੈਨੂੰ ਪਤਾ ਸ਼ਿਲਾਜੀਤ ਕਿਹੜੇ ਕੰਮ ਆਉਂਦੀ ਆ?
ਚੱਲ ਜਿਹਦੇ ਵੀ ਕੰਮ ਆਉਂਦੀ ਆਉਂਦੀ ਤੇ ਹੈ ਨਾ ਕੰਮ।
ਨਹੀਂ, ਸ਼ਿਲਾਜੀਤ ਕਿਹੜੇ ਕੰਮ ਆਉਂਦੀ ਤੈਨੂੰ ਪਤਾ? ਨਹੀਂ ਪਤਾ ਨਾ?
ਨਾ।
ਚੱਲ ਫਿਰ ਕੋਈ ਨਹੀਂ, ਇੱਕ ਮਿੰਟ 'ਚ ਪਤਾ ਲੱਗੇਗਾ ਕੀ ਹੋਣਾ।
ਉਹ ਨਸ਼ਾ ਨਾ ਹੋਏ।
अच्छा, इसके लिए बूटी बहुत अच्छी होगी।
ਓਕੇ ਬਾਈ, ਅੱਗੇ ਜਾ ਕੇ ਗੱਲਾਂ ਕਰਦੇ ਬਾਕੀ। ਹਾਂਜੀ,
ਗਾਲਾਂ ਗਾਲਾਂ ਨਹੀਂ ਗੱਲਾਂ।
ਗਾਲਾਂ ਨਹੀਂ ਗੱਲਾਂ।
ਗਾਲਾਂ ਹੀ ਕੱਢਣੀਆਂ।
ਚਲੋ ਠੀਕ ਆ ਯਾਰ, ਅੱਗੇ ਜਾ ਕੇ ਗੱਲਾਂ ਕਰਦੇ ਬਾਕੀ।
ਮਿਲਦਾ ਤੁਹਾਨੂੰ ਅੱਗੇ ਜਾ ਕੇ।
ਵੈਦਰ ਇੱਕ ਨੰਬਰ ਆ, ਮੌਸਮ ਇੱਕ ਨੰਬਰ ਆ। ਗਰਮੀ 'ਚ ਧੁੰਦ ਪਈ ਆ, ਸਾਡੇ ਲਈ ਧੁੰਦ ਹੀ ਆ, ਹੈ ਤਾਂ ਬੱਦਲ ਆ ਬਈ, ਬਟ ਜੋ ਪਹਾੜਾਂ ਦਾ ਨਜ਼ਾਰਾ ਵੇਖਣ ਨੂੰ ਮਿਲਦਾ ਸੀ ਨਾ, ਉਹ ਨਹੀਂ ਮਿਲ ਰਿਹਾ,
ਪਤਾ ਨਹੀਂ ਵਿਖਾਵਾਂਗੇ ਅੱਗੇ।
ਕਿਉਂਕਿ ਪਿੱਛੇ ਯਾਰ ਪੂਰੇ ਬੱਦਲ ਜਿਹੜੇ ਆ ਨੀਵੇਂ ਹੋਏ ਪਏ ਆ। ਸਾਡੇ ਭਾਸ਼ਾ 'ਚ ਧੁੰਦ ਆ ਤੇ ਪਹਾੜਾਂ ਦੀ ਭਾਸ਼ਾ 'ਚ ਬੱਦਲ ਆ, ਪਰ ਬੱਦਲ ਆ ਯਾਰ, ਇਹ ਪੂਰੇ ਨੀਵੇਂ ਹੋਏ ਪਏ ਆ। ਤੇ ਬੰਦਾ ਬੈਠਾ BRO border ਤੇ, BRO
border ਤੇ।
ਬੰਦਾ ਬੈਠਾ BRO board ਤੇ, ਮਤਲਬ ਬਾਰਡਰ ਰੋਡਸ ਆਰਗੇਨਾਈਜੇਸ਼ਨ, ਆਰਗੇਨਾਈਜ਼, ਆਹੋ ਇਦਾਂ ਹੀ ਆ ਕੁਛ। ਚਲੋ ਠੀਕ ਆ ਜੀ।
ਖੇਤੀਬਾੜੀ ਦਾ ਕੰਮ।
ਤੇ ਦਿਲ ਪੂਰਾ ਲੱਗਾ ਪਿਆ, ਮਾਹੌਲ ਇੱਕ ਨੰਬਰ ਆ। ਆ ਦੇਖੋ ਸਾਹਮਣੇ ਪੂਰੇ ਬੱਦਲ ਹੋਏ ਪਿਆ, ਉੱਪਰ ਨੂੰ ਥੱਲੇ ਸਾਰੇ। ਆਖੋ ਜਿੱਦਾਂ ਵੀ ਆਪਣੇ ਸਿਆਲ 'ਚ ਧੁੰਦ 'ਚੋਂ ਡਰਿਜ਼ਲਿੰਗ ਨਹੀਂ ਹੁੰਦੀ ਛੋਟੀ ਛੋਟੀ, ਉਸ ਟਾਈਪ ਦੀ ਗੱਲਬਾਤ ਹੋ ਰਹੀ ਆ।
ਨਹੀਂ ਚੋਂਦੀ ਚੋਂਦੀ।
ਤਾਂ ਆਹ ਕਹਿ ਰਿਹਾ ਧੁੰਦ ਚੋਂਦੀ ਆ, ਠੀਕ ਹੈ ਜੀ। ਉਹਦਾ ਨਾ ਹਲਕੀ ਹਲਕੀ ਡਰਿਜ਼ਲਿੰਗ ਜਿਹੀ ਹੋ ਰਹੀ ਆ, ਜਿਸ ਤਰ੍ਹਾਂ ਮੰਨ ਲਓ ਕਿ ਆਪਣੇ ਸਿਆਲ 'ਚ ਧੁੰਦ ਪੈਂਦੀ ਆ ਤਾਂ ਹਲਕੀ ਹਲਕੀ ਫੁਹਾਰ ਜਿਹੀ ਪਈ ਜਾਂਦੀ ਆ, ਉਸ ਟਾਈਪ ਦਾ ਮਾਹੌਲ ਬਣਿਆ ਪਿਆ ਇੱਥੇ ਪੂਰਾ। ਮਤਲਬ ਕਿ ਪੂਰਾ ਆਪਣੇ ਦਸੰਬਰ ਜਨਵਰੀ ਵਾਲਾ ਮਾਹੌਲ ਆ। ਠੀਕ ਆ ਜੀ। ਤੇ ਆਹ ਬੂਟਾ ਉਹੀ ਜਿਹੜਾ ਸਾਡੇ ਘਰ ਲੱਗਾ ਆ, ਉਹੀ ਆ ਨਾ,
ਉਹ ਥੋੜਾ ਹੋਰ ਹੈ।
ਉਹਦੇ ਨਾਲ ਦਾ ਹੀ ਆ, ਉੱਦਾਂ ਦਾ ਹੀ ਆ ਕੁਛ।
ਨਹੀਂ ਭਾਈ, ਹੋਰ ਆ। ਇਹ ਹੋਰ ਚਾਹੇ ਲੋਹੀ ਲੱਗਾ ਤਾਂ ਹੋਰ ਆ ਕੁਝ
ਨਹੀਂ, ਇੱਥੋਂ ਹੁਣ ਦੱਸ, ਹੁਣ ਐਕਸਪਲੇਨ ਕਰ ਕੀ ਕਹਿਣਾ ਨਾ। ਬੂਟਾ ਵੀ ਆਏ ਤੁਸੀਂ ਵਿੱਚ ਆਏ ਆ ਬੂਟਾ ਕੀ?
ਆ ਸਟਾਈਲ ਹੋਰ ਆ ਜਾਂ ਉਹੀ ਆ?
ਅੱਛਾ, ਹੈ ਉਹੀ ਸਟਾਈਲ ਹੋਰ ਆ।
ਹੈ ਉਹੀ, ਸਟਾਈਲ ਵੱਖਰਾ ਦਾ।
ਨਹੀਂ ਨਹੀਂ, ਬੂਟਾ,
ਨਹੀਂ ਨਹੀਂ, ਬੂਟੇ ਦਾ ਸਟਾਈਲ ਉਹੀ ਆ, ਹੈ ਵੱਖਰਾ ਪਰ।
ਹਾਂ ਬੂਟਾ ਵੱਖਰਾ ਆ। ਤੇ ਬਾਈ ਆਪਣਾ ਸਟਾਈਲ ਦੋਵਾਂ ਦਾ ਦੇਖੋ, ਮੈਂ ਬਲੈਕ, ਇਹ ਵਾਈਟ।
ਆ ਵਾਈਟ।
ਖੁਸ਼ ਪੂਰਾ ਬੰਦਾ ਹੈ,
ਉਸ ਤੇ ਹੋਣਾ ਹੀ ਭੈਣ, ਮੌਸਮ ਠੰਡਾ ਹੈ।
ਖੁਸ਼ ਤਾਂ ਆ ਧੁੰਦ ਚੋਰੀ ਆ,
ਧੁੰਦ ਚੋਰੀ ਆ ਹੋਰ।
ਧੁੰਦ ਚੋਰੀ ਆ ਹੈ।
ਅੱਧਾ ਨੂੰ ਕੱਢ ਯਾਰ।
ਠੀਕ ਆ ਜੀ, ਠੀਕ ਆ।
ਉਹ ਥੜੀ ਮੰਮਾ ਅੱਗੇ
ਲੈ ਵੀ ਆਹ ਕੰਮ ਖਤਰਨਾਕ ਹੀ ਆ। ਤੇ ਚਲੋ ਬਈ ਅਸੀਂ ਚੱਲਦੇ ਹਾਂ ਹੁਣ ਅਗਾਂਹ ਡੈਂਕੁੰਡ ਵਾਲੇ ਪਾਸੇ ਨੂੰ।
ਗਿੱਲੇ ਹੋ ਗਏ, ਨਹੀਂ ਤੇ ਅਸੀਂ ਇੱਥੇ
ਠੀਕ ਹੈ ਜੀ। ਜੇ ਕੁਛ ਲੱਭਦਾ ਆ ਤਾਂ ਤੁਹਾਨੂੰ ਵਿਖਾ ਦਾਂਗੇ, ਵੈਸੇ ਲੱਭਣ ਦੀ ਮੈਨੂੰ ਉਮੀਦ ਕੋਈ ਨਹੀਂ ਲੱਗਦੀ। ਇਧਰਲੇ ਪਾਸੇ ਨਾ ਇੱਕ ਮਤਲਬ ਕਿ ਪਹਾੜ ਨੇ ਬਹੁਤ ਸੋਹਣੇ ਯਾਰ, ਤੇ ਜੇ ਆ ਬੱਦਲ ਨਾ ਹੋਇਆ ਹੁੰਦਾ ਤਾਂ ਪਹਾੜ ਸਾਨੂੰ ਬਹੁਤ ਸੋਹਣੇ ਦੇਖਣ ਨੂੰ ਮਿਲਣੇ ਸੀ।
ਲੱਭਣਾ ਕੀ ਆ।
ਚਲੋ ਸ਼ਾਇਦ ਆਉਂਦਿਆਂ ਨੂੰ ਮੀਂਹ ਪੈ ਜੇ ਤੇ ਪਹਾੜ ਲੱਭ ਜਾਣ। ਮੀਂਹ ਪੈ ਜੇ, ਮੂੰਹ ਵੇਖੋ ਮੀਂਹ, ਇਹ ਤਾਂ ਡਰਿਆ ਮੀਂਹ ਤੋਂ,
ਗਿੱਲਾ ਹੋ ਗਿਆ ਨਾ।
ਇਹਨੂੰ ਪਤਾ ਵੀ ਜੇ ਅਸੀਂ ਡੈਮ ਦਾ ਟਰੈਕ ਕਰਨਾ ਤੇ ਉਹ 'ਚ ਮੀਂਹ ਪੈ ਗਿਆ ਤਾਂ ਫਿਰ
ਕੰਮ ਉੱਥੇ ਹੀ ਡਾਊਨ।
ਕੋਈ ਨਹੀਂ, ਮੈਂ ਲਿਆਂਦਾ ਜੁਗਾੜ, ਕੋਈ ਨਹੀਂ, ਮੈਂ ਜੁਗਾੜ ਲਿਆਂਦਾ ਪੂਰਾ।
ਨਹੀਂ, ਜੁਗਾੜ ਫੁੱਲ ਆ, ਜੁਗਾੜ ਫੁੱਲ ਆਪਣੇ ਵਾਸਤੇ ਲਿਆਇਆ,
ਮੈਨੂੰ ਪਤਾ ਸੀ ਬਾਰਿਸ਼ ਪੈਣੀ, ਮੈਨੂੰ ਪਤਾ ਸੀ ਬਾਰਿਸ਼ ਪੈਣੀ ਆ, ਜੁਗਾੜ ਮੈਂ ਪੂਰਾ ਲਿਆਂਦਾ ਆ।
ਆਪਣੇ ਵਾਸਤੇ ਫੁੱਲ ਆ।
ਠੀਕ ਹੈ ਜੀ। ਤੇ ਆਪਣੀ ਬਈ ਗੱਡੀ ਵਿੱਚੋਂ ਇਸ ਤਰ੍ਹਾਂ ਉਹ ਆਪਣਾ ਕੈਮਰਾ ਚਾਰਜ ਲੱਗਾ ਪਿਆ, ਸਾਈਡ ਤੇ ਹੋ ਜਾ ਮੈਂ, ਪਿੱਛੋਂ ਗੱਡੀ ਬਹੁਤ ਤੇਜ਼ ਆਉਂਦੀ ਯਾਰ। ਆਹ ਦੇਖੋ ਗੱਡੀਆਂ ਬਹੁਤ ਤੇਜ਼ ਆਉਂਦੀਆਂ ਯਾਰ। ਆਪਣੇ ਪੰਜਾਬੀ ਛੁੱਟੀਆਂ ਮੁੱਕ ਗਈਆਂ ਤਾਂ ਵੀ ਪੰਜਾਬੀ ਆ ਰਹੇ ਆ ਹਨਾ। ਬੰਦਾ ਇੱਧਰ ਨੂੰ ਆਉਣਾ। ਕਰਨ ਤੂੰ ਵੈਸੇ ਝੂਠ ਨਾ ਬੋਲੀ, ਆਹ ਜਿਹੜਾ ਵੈਦਰ ਆ ਤੂੰ ਪਹਿਲੀ ਵਾਰ ਦੇਖਣਾ ਪਹਾੜਾਂ 'ਚ?
ਪਹਿਲੀ ਵਾਰ, ਪਹਿਲੀ ਵਾਰ, ਪਹਿਲੀ ਵਾਰ।
ਤੇ ਜਦੋਂ ਪਿਛਲੀ ਵਾਰ ਅਸੀਂ ਡੈਂਕੁੰਡ ਆਏ ਕੀ ਹੋਇਆ ਸਾਡੇ ਨਾਲ?
ਉਹ ਤਾਂ ਚੱਲ ਹੋਇਆ ਕੀ
ਜਦੋਂ ਡੈਂਕੁੰਡ ਪਿਛਲੀ ਵਾਰੀ ਅਸੀਂ ਆਏ ਸੀ, ਸਾਡਾ ਪੰਜਾਬ ਦੇ ਵਿੱਚ ਐਕਸੀਡੈਂਟ ਹੋਇਆ ਸੀ ਬਹੁਤ ਖਤਰਨਾਕ ਟਾਈਪ ਦਾ।
ਥੋੜਾ ਤੋਂ ਬਚਾ ਲਿਆ ਸੀ।
ਰਾਈਡਿੰਗ ਗੇਅਰ ਨੇ ਬਚਾਇਆ ਸੀ, ਰਾਈਡਿੰਗ ਗੇਅਰ ਨੇ, ਠੀਕ ਹੈ ਨਾ।
ਰਾਈਟ, ਫਿਰ ਆ ਲਾ ਲਓ।
ਫੇਰ ਵੀ ਚਲੋ ਬਚਾਅ ਹੋ ਗਿਆ ਹੈ ਨਾ ਸਾਡਾ। ਅਸੀਂ ਗੁਰਦਾਸਪੁਰ ਨੂੰ ਵਾਪਸ ਵੀ ਜਾਣਾ ਆ ਤੇ ਸਾਡਾ ਕੋਈ ਇਰਾਦਾ ਨਹੀਂ ਇੱਥੇ ਸਟੇ ਕਰਨ ਦਾ, ਕਿਉਂਕਿ 120 ਕਿਲੋਮੀਟਰ ਸਾਰਾ Dalhousie ਸਾਡੇ ਘਰ ਤੋਂ।
ਦਹਿਲੋ, ਹਾਂਜੀ, ਦਹਿਲੋ ਜੀ ਹੁੰਦਾ ਦਸ
Dalhousie, ਲਾਰਡਸ Dalhousie ਦੇ ਨਾਂ ਤੇ ਨਾਂ ਰੱਖਿਆ Dalhousie.
ਦਸ ਲਓ।
ਇਹ ਆ ਰਹੀ ਗੱਡੀ, ਅਸੀਂ ਸਾਈਡ ਤੇ ਨਾ ਲਾਤੀ ਆ ਤੇ ਅਸੀਂ ਜਾ ਰਹੇ ਹਾਂ ਹੁਣ ਡੈਨ ਕੁੰਡ ਨੂੰ, ਡੈਨ ਕੁੰਡ ਨੂੰ। ਤੇ ਬਈ ਇਹ ਰਿਹਾ ਸਾਡਾ ਸਫ਼ਰ ਗੁਰਦਾਸਪੁਰ ਤੋਂ ਡਲਹੌਜੀ ਦਾ। ਤੇ ਵੀਡੀਓ ਬਹੁਤ ਜ਼ਿਆਦਾ ਲੰਮੀ ਹੋਈ ਨਹੀਂ ਹੈ, ਇਸ ਲਈ ਅਸੀਂ ਵੀਡੀਓ ਨੂੰ ਇੱਥੇ ਐਂਡ ਕਰਦੇ ਹਾਂ। ਤੇ ਪਲੀਜ਼ ਵੀਡੀਓ ਨੂੰ ਤੁਸੀਂ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰ ਦਿਓ ਤਾਂ ਜੋ ਸਾਡੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਟਾਈਮ ਨਾਲ ਮਿਲਦਾ ਰਹੇ। ਠੀਕ ਹੈ ਜੀ, ਮਿਲਦੇ ਤੁਹਾਨੂੰ ਨੈਕਸਟ ਵੀਡੀਓ 'ਚ।